ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ। ਲਓ ਜੀ, ਆ ਗਈ ਬਸੰਤ। ਪੰਜਾਬ ਵਿੱਚ ਇਹ ਕਹਾਵਤ ਬੇਹੱਦ ਮਸ਼ਹੂਰ ਹੈ, ਆਈ ਬਸੰਤ ਪਾਲਾ ਉਡੰਤ। ਇਹ ਕਹਾਵਤ ਦਰਸਾਉਂਦੀ ਹੈ ਕਿ ਬਸੰਤ ਆਉਣ ਨਾਲ ਪਾਲਾ ਯਾਨੀ ਠੰਡ ਦੀ ਸਮਾਪਤੀ ਹੋ ਗਈ ਅਤੇ ਹੁਣ ਮੌਸਮ ਬਦਲਣ ਵਾਲਾ ਹੈ। ਸਨਾਤਨ ਧਰਮ ਵਿੱਚ basant panchami ਦਾ ਤਿਉਹਾਰ ਬਹੁਤ ਮਹੱਤਵਪੂਰਨ ਅਤੇ ਸ਼ੁਭ ਮੰਨਿਆ ਜਾਂਦਾ ਹੈ। ਇਹ ਤਿਉਹਾਰ ਮਾਘ ਮਹੀਨੇ ਦੇ ਸ਼ੁਕਲ ਪੱਖ ਦੀ 5ਵੀਂ ਤਰੀਕ ਨੂੰ ਮਨਾਇਆ ਜਾਂਦਾ ਹੈ, ਜੋ ਕੁਦਰਤ ਦੇ ਬਦਲਾਅ ਦੇ ਨਾਲ-ਨਾਲ ਸਰਦੀਆਂ ਅਤੇ ਗਰਮੀਆਂ ਵਿਚਕਾਰ ਸੁਹਾਵਣਾ ਮੌਸਮ ਲਿਆਉਂਦਾ ਹੈ। ਇਸ ਸਮੇਂ ਖੇਤ ਸਰੋਂ ਦੀ ਪੀਲੀ ਫਸਲ ਨਾਲ ਢੱਕੇ ਹੁੰਦੇ ਹਨ। basant panchami ਵਾਲੇ ਦਿਨ ਮਾਂ ਸਰਸਵਤੀ ਦੀ ਪੂਜਾ ਕੀਤੀ ਜਾਂਦੀ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸਦੇ ਹਾਂ ਕਿ basant panchami ਦਾ ਪਤੰਗ ਉਡਾਉਣ ਨਾਲ ਕੀ ਸੰਬੰਧ ਹੈ। ਮੰਨਿਆ ਜਾਂਦਾ ਹੈ ਕਿ basant panchami ਤੇ ਪਤੰਗ ਉਡਾਉਣ ਦੀ ਪਰੰਪਰਾ ਸਦੀਆਂ ਤੋਂ ਚੱਲਦੀ ਆ ਰਹੀ ਹੈ। ਨਵੇਂ ਸੀਜ਼ਨ ਦੀ ਆਮਦ ਤੇ ਲੋਕ ਪਤੰਗ ਉਡਾਉਂਦੇ ਹਨ ਅਤੇ ਖੁਸ਼ੀ ਦਾ ਇਜ਼ਹਾਰ ਕਰਦੇ ਹਨ। ਪੰਜਾਬ ਅਤੇ ਹਰਿਆਣਾ ਦੇ ਲੋਕ basant panchami ਦੇ ਦਿਨ ਖਾਸ ਕਰਕੇ ਪਤੰਗ ਦਾ ਤਿਉਹਾਰ ਮਨਾਉਂਦੇ ਹਨ। ਹਾਲਾਂਕਿ ਅੱਜ ਕੱਲ੍ਹ ਲੋਕ ਰੀਤੀ ਰਿਵਾਜ਼ਾਂ ਵਿੱਚ ਮਨੋਰੰਜਨ ਵਜੋਂ ਪਤੰਗ ਉਡਾਉਣ ਲੱਗ ਪਏ ਹਨ। basant panchami ਤੋਂ ਇਲਾਵਾ ਸੁਤੰਤਰਤਾ ਦਿਵਸ, ਪੋਂਗਲ ਅਤੇ ਮਕਰ ਸੰਕ੍ਰਾਂਤੀ ਦੇ ਮੌਕੇ ਤੇ ਪਤੰਗ ਉਡਾਉਣ ਦੀ ਪਰੰਪਰਾ ਹੈ। ਸਾਲ 2025 ਵਿੱਚ ਮਾਘ ਮਹੀਨੇ ਦੇ ਸ਼ੁਕਲ ਪੱਖ ਦੀ 5ਵੀਂ ਤਿਥੀ ਨੂੰ ਮਨਾਈ ਜਾਵੇਗੀ। ਇਹ ਤਿਉਹਾਰ ਪੂਰੇ ਦੇਸ਼ ਵਿੱਚ ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਬਸੰਤ ਵਾਲੇ ਦਿਨ ਅਸਮਾਨ ਪਤੰਗਾਂ ਨਾਲ ਭਰ ਜਾਂਦਾ ਹੈ। ਹਿੰਦੂ ਮਾਨਤਾ ਮੁਤਾਬਕ ਇਸ ਦਿਨ ਨੂੰ ਵਿਸ਼ੇਸ਼ ਤੌਰ ਤੇ ਗਿਆਨ ਦੀ ਦੇਵੀ ਮਾਂ ਸਰਸਵਤੀ ਦੇ ਪ੍ਰਗਟ ਹੋਣ ਦਾ ਦਿਨ ਮੰਨਿਆ ਜਾਂਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਇਸ ਦਿਨ ਮਾਂ ਸਰਸਵਤੀ ਦੀ ਪੂਜਾ ਕਰਨ ਨਾਲ ਵਿਅਕਤੀ ਉਹਨਾਂ ਦੇ ਆਸ਼ੀਰਵਾਦ ਨਾਲ ਗਿਆਨ ਅਤੇ ਬੁੱਧੀ ਪ੍ਰਾਪਤ ਕਰਦਾ ਹੈ। ਤੁਹਾਨੂੰ ਦੱਸਦੇ ਹਾਂ ਕਿ ਆਖਿਰ ਪੀਲੇ ਰੰਗ ਦਾ ਕੀ ਮਹੱਤਵ ਹੈ। ਦੱਸ ਦਈਏ ਕਿ basant panchami ਦੇ ਦਿਨ ਬ੍ਰਹਮਾ ਮਹੂਰਤ ਦੇ ਦੌਰਾਨ ਸਵੇਰੇ ਉੱਠ ਕੇ ਚੜ੍ਹਦੇ ਸੂਰਜ ਨੂੰ ਅਰਘ ਦੇਣਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਅਰਘਿਆ ਅਰਪਣ ਕਰਨ ਤੋਂ ਬਾਅਦ ਮਾਂ ਸਰਸਵਤੀ ਦੇ ਪੀਲੇ ਕੱਪੜੇ ਪਹਿਨ ਕੇ ਵਿਧੀ ਵਿਧਾਨ ਨਾਲ ਪੂਜਾ ਕਰਨਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਇਸ ਪੂਜਾ ਵਿੱਚ ਦੇਵੀ ਸਰਸਵਤੀ ਨੂੰ ਪੀਲੇ ਰੰਗ ਦੇ ਕੱਪੜੇ, ਭੋਜਨ ਅਤੇ ਫੁੱਲ ਚੜਾਉਣਾ ਸ਼ੁਭ ਮੰਨਿਆ ਜਾਂਦਾ ਹੈ।
ਪਤੰਗ ਦੇ ਇਹਦੇ ਡਿਜ਼ਾਈਨ ਰੰਗਾ ਰੰਗ ਬਹੁਤ ਵਧੀਆ ਰੰਗ ਆ ਰਹੇ ਨੇ ਪਤੰਗ, ਵਧੀਆ ਸੇਲ ਹੋ ਰਹੀ ਆ, ਵਧੀਆ ਵਿਕਰੀ ਹੋ ਰਹੀ ਆ। ਬੱਚਿਆਂ ਦਾ ਰੁਝਾਨ ਬਹੁਤ ਵਧੀਆ। ਮਾਂ ਬਾਪ ਵੀ ਸਮਝਣ ਲੱਗੇ, ਬੱਚੇ ਵੀ ਸਮਝਣ ਲੱਗੇ, ਸਕੂਲਾਂ 'ਚ ਵੀ ਸਮਝਣ ਲੱਗੇ। ਸਕੂਲਾਂ ਦੇ ਵਿੱਚ ਹੁਣ ਹਰੇਕ ਦੇ ਵਿੱਚ ਕਹਿ ਰਹੇ ਨੇ ਵੀ ਆਪਾਂ ਚਾਈਨਾ ਡੋਰ ਨਹੀਂ ਵਰਤਣੀ। ਵਧੀਆ ਗੱਲ ਆ, ਅਗਰ ਚਾਈਨਾ ਡੋਰ ਦੇ ਬਾਈਕਾਟ ਹੁੰਦਾ ਤਾਂ ਬਹੁਤ ਵਧੀਆ ਗੱਲ ਆ ਜੀ। ਪ੍ਰਸ਼ਾਸਨ ਨੇ ਵੀ ਬਹੁਤ ਵਧੀਆ ਸਾਥ ਦਿੱਤਾ ਐਤਕੀ।
ਦੇਖੋ ਜੀ, ਇਸ ਵਾਰੀ ਫੁੱਲ ਤਿਆਰੀ ਹੈ, ਸਾਡੀ ਵੀ ਫੁੱਲ ਤਿਆਰੀ ਹੈ, ਪਰ ਬੱਚਿਆਂ ਦੀ ਵੀ ਫੁੱਲ ਤਿਆਰੀ ਹੈ। ਹਰ ਇੱਕ ਵੱਡੇ ਛੋਟੇ ਨੂੰ ਉਤਸ਼ਾਹ ਹੈ। ਇੱਕ ਤਾਂ ਦਿਨ ਸੰਡੇ ਆ ਗਿਆ, ਸੰਡੇ ਕਰਕੇ ਛੁੱਟੀ ਦਾ ਦਿਨ ਹੈ। ਹਰ ਇੱਕ ਦੇ ਵਿੱਚ ਬੱਚਿਆਂ ਦੇ ਵਿੱਚ ਸਾਰਾ ਉਤਸ਼ਾਹ ਹੈ। ਡੋਰ ਪਤੰਗ ਦੀ ਖਰੀਦਦਾਰੀ ਬਹੁਤ ਵਧੀਆ ਹੋ ਰਹੀ ਹੈ। ਸਾਨੂੰ ਵੀ ਉਮੀਦ ਹੈ ਇਸ ਵਾਰੀ ਸੀਜ਼ਨ ਬਹੁਤ ਵਧੀਆ ਲੱਗੂਗਾ, ਕਿਉਂਕਿ ਪਤੰਗਾਂ ਦੀ ਬਹੁਤ ਹੀ ਡਿਮਾਂਡ ਹੈ। ਪਤੰਗ ਪਿੱਛੋਂ ਸ਼ੋਰਟੇਜ ਹੈ, ਪਰ ਵਿਕ ਬਹੁਤ ਰਿਹਾ ਹੈ ਪਤੰਗ। ਵੀ ਸਾਨੂੰ ਉਮੀਦ ਹੈ ਵੀ ਬਹੁਤ ਵਧੀਆ ਰਹੂਗਾ ਸੀਜ਼ਨ। ਇਹਦੇ 'ਤੇ ਰੋਕਥਾਮ ਹੋਣੀ ਚਾਹੀਦੀ, ਬਿਲਕੁਲ ਰੋਕਥਾਮ ਹੋਣੀ ਚਾਹੀਦੀ ਹੈ। ਅਸੀਂ ਤਾਂ ਇਹੀ ਸੰਦੇਸ਼ਾ ਦਿੰਦੇ ਹਾਂ, ਬੱਚੇ, ਕੋਈ ਬੱਚਾ ਹੈ, ਵੱਡਾ ਹੈ, ਉਹਨੂੰ ਕਹਿੰਦੇ ਚਾਈਨਾ ਦੀ ਡੋਰ ਨਾ ਵਰਤੋ।
ਇਹਦੇ ਨਾਲ ਬਹੁਤ ਹੀ ਨੁਕਸਾਨ ਨੇ। ਅਸੀਂ ਅੱਜ ਤੱਕ ਚਾਈਨਾ ਦੇ ਜਦੋਂ ਦੀ ਰੋਕ ਹੋਈ ਹੈ, ਅਸੀਂ ਮੁੜ ਕੇ ਚਾਈਨਾ ਨੂੰ ਹੱਥ ਵੀ ਨਹੀਂ ਲਾਇਆ, ਨਾ ਅਸੀਂ ਵੇਚੀ ਕਦੇ ਅੱਜ ਤੱਕ। ਅਸੀਂ ਕਹਿੰਦੇ ਧਾਗਾ ਵੇਚੋ, ਇਹ ਧਾਗੇ ਨਾਲ ਜਿਹੜਾ ਇੰਜੋਏ ਕਰੋ। ਅਸੀਂ ਧਾਗਾ ਹੀ ਵੇਚ ਰਹੇ ਹਾਂ, ਲੋਕ ਖਰੀਦ ਵੀ ਰਹੇ ਨੇ। ਲੋਕ ਅਵੇਅਰ ਬਹੁਤ ਹੋ ਗਏ, ਲੋਕਾਂ ਨੂੰ ਪਤਾ ਲੱਗਦਾ ਵੀ ਇਹਦੇ ਜਾਨੀ ਮਾਨੀ ਨੁਕਸਾਨ ਦਾ, ਇਸ ਕਰਕੇ ਲੋਕ ਜ਼ਿਆਦਾ ਅਵੇਅਰ ਹੋ ਗਏ। ਹੁਣ ਬਹੁਤ ਘਟ ਗਿਆ, ਧਾਗਾ ਹੀ ਜ਼ਿਆਦਾ ਵਿਕ ਰਿਹਾ।
ਪਰ ਐਂ ਵੀ ਬਸੰਤ ਦਾ ਕੰਮ ਐ ਵੀ ਐਤਵਾਰ ਕਰਕੇ ਵਧੀਆ ਲੱਗ ਜੂਗਾ ਵੀ ਦਿਨ ਹੈ।
ਕਿੰਨੀ ਕੁ ਤਿਆਰੀਆਂ ਨੇ, ਕਿੰਨਾ ਕੁ ਮਾਲ ਹੈ ਜਿਹੜਾ ਆਪਾਂ ਲਿਆਂਦਾ?
ਮਾਲ ਪੂਰਾ ਵਧੀਆ ਲਿਆਂਦਾ ਹੋਇਆ ਜੀ, ਤਿਆਰੀ ਸਾਡੇ ਕੋਲ ਤਾਂ ਪੂਰੀ ਫੁੱਲ ਹੈ ਜੀ, ਵੀ ਗਾਹਕ ਦਾ ਮੰਦਾ ਗਾ ਜੀ। ਹਾਂ ਜੀ ਹਾਂ, ਐਤਵਾਰ ਕਰਕੇ ਗਾਹਕ ਵਧੀਆ ਨਿਕਲ ਕੇ ਆਊਗਾ ਜੀ ਦੁਕਾਨ ਤੋਂ।
ਕਿਹਦੀ ਕਿਹਦੀ ਮੰਗ ਹੈ, ਕਿਹੜੀ ਕਿਹੜੀ ਡਿਮਾਂਡ ਚੱਲ ਰਹੀ ਹੈ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਪਤੰਗਾਂ ਦੀ?
ਡਿਮਾਂਡ ਤਾਂ ਜੀ ਅੱਜ ਕੱਲ੍ਹ ਰੰਗ ਬਰੰਗੇ ਪਤੰਗਾਂ ਦੀ ਚੱਲ ਰਹੀ ਹੈ, ਸਾਰੇ ਲਿਆਂਦੇ ਹੋਏ ਨੇ ਜੀ। ਵਧੀਆ ਡੋਰ ਲਿਆਂਦੀ ਹੋਈ ਹੈ ਜੀ, ਸਾਰੇ ਤਰ੍ਹਾਂ ਦੀ ਡੋਰ ਲਿਆਂਦੀ ਹੋਈ ਹੈ ਜੀ। ਚਾਈਨਾ ਡੋਰ ਬਾਜ਼ਾਰ ਦੇ ਵਿੱਚ ਜਿਵੇਂ ਮਿਲੀ ਜਾਂਦੀ ਹੈ ਜਵਾਕਾਂ ਨੂੰ, ਉਹਦੇ ਕਰਕੇ ਮੰਦਾ ਹੀ ਹੈ ਜੀ। ਧਾਗੇ ਵਾਲੀ ਡੋਰ ਨੂੰ ਕੋਈ ਪਸੰਦ ਨਹੀਂ ਕਰਦਾ ਜੀ ਬੱਚਾ।
ਲੱਗਦਾ ਵੀ ਚਾਈਨਾ ਡੋਰ ਵਿਕਣੀ ਚਾਹੀਦੀ ਹੈ ਜਾਂ ਰੋਕ ਹੋਣੀ?
ਨਹੀਂ ਵਿਕਣੀ ਚਾਹੀਦੀ ਜੀ, ਜਮਾਂ ਨਹੀਂ ਵਿਕਣੀ ਚਾਹੀਦੀ ਜੀ, ਬਿਲਕੁਲ ਬੰਦ ਹੋਣੀ ਚਾਹੀਦੀ ਹੈ ਜੀ।